ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਸ਼ਾਹ। ਅੱਜ ਗੱਲ ਕਰਾਂਗੇ ਪੰਜਾਬ 'ਚ ਮਾਨ ਸਰਕਾਰ ਦੇ ਵੱਲੋਂ ਇੱਕ ਇਤਿਹਾਸਿਕ ਕਦਮ ਚੁੱਕਿਆ ਗਿਆ ਹੈ। ਅੱਜ ਲੁਧਿਆਣਾ ਦੇ ਵਿੱਚ ਬਲਦਾਂ ਦੀ ਦੌੜ ਦੀ ਮੁੜ ਤੋਂ ਸ਼ੁਰੂਆਤ ਕੀਤੀ ਗਈ ਹੈ। ਸੀਐਮ ਮਾਨ ਨੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਤੇ ਉੱਥੋਂ ਹੀ ਇਸ ਦੌੜ ਦੀ ਸ਼ੁਰੂਆਤ ਹੋਈ ਹੈ। ਗੱਲ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸਿਮਰਨ ਕੌਰ ਮੌਜੂਦ ਨੇ। ਇਸ ਦੌੜ ਦੇ ਬਾਰੇ ਹੋਰ ਜਾਣਕਾਰੀ ਦਰਸ਼ਕਾਂ ਨੂੰ ਦਿਓ ਤੁਸੀਂ।
ਬਿਲਕੁਲ, ਇਹ ਦੌੜ ਬਹੁਤ ਫੇਮਸ ਹੈ, ਕਿਲਾ ਰਾਏਪੁਰ ਦੀਆਂ ਖੇਡਾਂ ਦੇ ਨਾਮ ਤੋਂ ਜਾਣੀ ਜਾਂਦੀ ਸੀ ਤੇ ਪੰਜਾਬ 'ਚ ਬੜਾ ਫੇਮਸ ਕਿਲਾ ਰਾਏਪੁਰ ਦੀਆਂ ਖੇਡਾਂ, ਇਹਨੂੰ Pendoo ਓਲੰਪਿਕ ਕਿਹਾ ਜਾਂਦਾ ਹੈ। ਇਸ ਦੇ ਵਿੱਚ ਦੇਸ਼ ਵਿਦੇਸ਼ ਤੋਂ ਲੋਕ ਆਉਂਦੇ ਨੇ, ਜਿਹੜੇ ਜਾਨਵਰਾਂ, ਜਿਹੜੇ ਪਸ਼ੂ ਪਾਲਕ ਨੇ, ਉਹ ਆਪਣੇ ਪਸ਼ੂਆਂ ਨੂੰ ਲੈ ਕੇ ਆਉਂਦੇ ਨੇ। ਪਸ਼ੂਆਂ ਦੀ ਦੌੜ ਹੁੰਦੀ ਹੈ, ਨਾ ਸਿਰਫ ਬੈਲਾਂ ਦੀ ਬਲਕਿ ਊਠਾਂ ਦੀ, ਹੋਰ ਵੀ ਕਈ ਘੋੜਿਆਂ ਦੀ, ਪਸ਼ੂਆਂ ਦੀ ਦੌੜ ਹੁੰਦੀ ਹੈ ਤੇ ਬੜਾ ਹੀ ਫੇਮਸ ਜਿਹਨੂੰ ਕਹਿੰਦੇ ਗੇਮਸ ਪੰਜਾਬ ਦੀਆਂ ਸੀਗੀਆਂ। ਉੱਨੀ ਸੌ ਤੀਹ 'ਚ ਕਿਲਾ ਰਾਏਪੁਰ ਦੀਆਂ ਖੇਡਾਂ ਦੀ ਸ਼ੁਰੂਆਤ ਹੋਈ ਸੀ। ਵੱਖ-ਵੱਖ ਮੁਕਾਬਲੇ ਹੁੰਦੇ ਸੀਗੇ, ਲੋਕ ਆਪੋ ਆਪਣੇ ਜਾਨਵਰਾਂ ਨੂੰ ਉੱਥੇ ਸਜਾ ਧਜਾ ਕੇ ਲਿਆਉਂਦੇ ਸੀਗੇ। ਇਹਦੇ 'ਚ ਫਿਰ ਜਾਨਵਰਾਂ ਨੂੰ ਅਵਾਰਡ ਵੀ ਮਿਲਦੇ ਸੀਗੇ, ਜਾਂ ਮਤਲਬ ਪਹਿਲਾਂ ਤਾਂ ਘੱਟ ਰਕਮ ਮਿਲਦੀ ਸੀ, ਲੇਕਿਨ ਹੁਣ ਤਾਂ ਲੱਖਾਂ ਤੱਕ ਜਿਹੜੇ ਜਾਨਵਰ ਨੇ ਉਹਨਾਂ ਨੂੰ ਅਵਾਰਡ ਮਿਲਦੇ ਸੀਗੇ। ਮੱਝਾਂ ਨੂੰ, ਬੈਲਾਂ ਨੂੰ, ਘੋੜੇ, ਗਾਵਾਂ, ਹੋਰ ਬਹੁਤ ਸਾਰੀਆਂ, ਯਾਨੀ ਕਿ ਇੱਕ ਤਰੀਕੇ ਦਾ ਉਤਸ਼ਾਹ ਮਿਲਦਾ ਸੀਗਾ ਪਸ਼ੂ ਪਾਲਕਾਂ ਨੂੰ ਕਿ ਅਗਰ ਕਿਸੇ ਵਧੀਆ ਨਸਲ ਦੀ ਉਹਨਾਂ ਕੋਲ ਜਾਨਵਰ ਦੀ ਬਰੀਡ ਹੈ, ਉਹ ਉਹਨੂੰ ਕਿਸ ਤਰੀਕੇ ਦੇ ਨਾਲ ਰੱਖਣ, ਫਿਰ ਉਹਦੀ ਕਿਲਾ ਰਾਏਪੁਰ ਦੀਆਂ ਖੇਡਾਂ 'ਚ ਉਹਨੂੰ ਲੈ ਕੇ ਆਉਣ ਤੇ ਇਸ ਤਰੀਕੇ ਦੇ ਨਾਲ ਪਤਾ ਲੱਗਦਾ ਸੀ ਕਿ ਆਪਣੇ ਪੰਜਾਬ 'ਚ ਕਿੰਨਾ ਰਿਚ ਹੈਰੀਟੇਜ ਹੈ, ਵੀ ਆਪਣੀ ਜਿਹੜੀ ਜਾਨਵਰਾਂ ਦੀ ਇੱਥੇ ਨਸਲ ਹੈ ਉਹ ਕਿੰਨੀ ਕੁ ਜ਼ਿਆਦਾ ਰਿਚ ਹੈ, ਕਿੰਨੇ ਸਾਡੇ ਜਿਹੜੇ ਬੈਲ ਨੇ ਉਹ ਮਜ਼ਬੂਤੀ ਨਾਲ ਖੇਤਾਂ 'ਚ ਕੰਮ ਕਰ ਸਕਦੇ ਨੇ, ਸਾਡੀਆਂ ਗਾਵਾਂ ਮੱਝਾਂ ਕਿੰਨਾ ਜ਼ਿਆਦਾ ਦੁੱਧ ਦੇ ਸਕਦੀਆਂ, ਕਿਹੜੀ ਕਿਹੜੀ ਜਿਹੜੀ ਬਰੀਡ ਹੈ ਉਹ ਪੰਜਾਬ 'ਚ ਜ਼ਿਆਦਾ ਹੈ। ਤੇ ਖੇਡਾਂ ਵੀ ਹੁੰਦੀਆਂ ਸੀਗੀਆਂ, ਖੇਡਾਂ ਦਾ ਅਸਰ ਲੋਕਾਂ 'ਚ ਵੀ ਪੈਂਦਾ ਸੀ ਕਿਉਂਕਿ ਲੋਕ ਇੰਤਜ਼ਾਰ ਕਰਦੇ ਸੀ ਹਰ ਸਾਲ ਵੀ, ਜਿਹੜੇ ਪਸ਼ੂ ਪਾਲਕ ਨੇ ਹਰ ਸਾਲ ਇੰਤਜ਼ਾਰ ਕਰਦੇ ਸੀ ਕਿ ਕਿਲਾ ਰਾਏਪੁਰ ਦੀਆਂ ਖੇਡਾਂ ਆਉਣ ਤੇ ਅਸੀਂ ਫਿਰ ਇਹਨਾਂ ਖੇਡਾਂ 'ਚ ਭਾਗ ਲਈਏ। ਇਹਦੇ 'ਚ ਤੁਸੀਂ ਦੇਖਿਆ ਹੋਵੇਗਾ ਕਿ ਬਲਦਾਂ ਦੀ ਦੌੜ ਦੀ ਤੁਸੀਂ ਜੇ ਗੱਲ ਕੀਤੀ, ਬੜਾ ਹੀ ਇੰਟਰਸਟਿੰਗ ਮੁਕਾਬਲਾ ਹੁੰਦਾ ਕਿ ਬੈਲ ਹੁੰਦੇ ਨੇ, ਬੈਲ ਨੂੰ ਕੰਟਰੋਲ ਕਰਨ ਦੇ ਲਈ ਪਿੱਛੇ ਜਿਹੜਾ ਉਹਨਾਂ ਦਾ ਕੰਟਰੋਲ ਹੈ ਉਹ ਉਹਨਾਂ 'ਤੇ ਖੜਾ ਹੋ ਕੇ ਉਹਨਾਂ ਬੈਲਾਂ ਨੂੰ ਦੌੜਾਉਂਦਾ ਹੈ ਤੇ ਉਹ ਬੜੀ ਇੱਕ ਖੂਬਸੂਰਤ ਤਸਵੀਰ ਹੁੰਦੀ ਹੈ। ਤੇ ਇਹਨਾਂ ਖੇਡਾਂ ਨੂੰ ਰੋਕ ਦਿੱਤਾ ਗਿਆ ਸੀ, ਕਿਹਾ ਜਾ ਰਿਹਾ ਸੀ ਕਿ ਪਸ਼ੂ ਕਰੂਰਤਾ ਹੈ। ਇਹੋ ਜਿਹੀਆਂ ਕੁਝ ਗੇਮਸ ਜਿਹੜੀਆਂ ਸਾਊਥ 'ਚ ਵੀ ਹੁੰਦੀਆਂ ਸੀਗੀਆਂ, ਜਿਵੇਂ ਜਲੀਕੱਟੂ ਦਾ ਵੀ ਬੜਾ ਮਾਮਲਾ ਉੱਠਿਆ ਸੀ ਕਿ ਪਸ਼ੂ ਕਰੂਰਤਾ ਹੁੰਦੀ ਹੈ, ਲੇਕਿਨ ਕਿਉਂਕਿ ਉਹਨਾਂ ਦਾ ਟ੍ਰੈਡੀਸ਼ਨਲ ਗੇਮ ਹੈ, ਸਿਮਿਲਰਲੀ ਸਾਡਾ ਵੀ ਇਹ ਪੰਜਾਬ ਦਾ ਟ੍ਰੈਡੀਸ਼ਨਲ ਗੇਮ ਹੈ ਕਿਲਾ ਰਾਏਪੁਰ ਦੀਆਂ ਖੇਡਾਂ, ਬੈਲਾਂ ਦੀ ਦੌੜ ਜਿਹੜੀ ਖਾਸ ਤੌਰ 'ਤੇ, ਕਿਉਂਕਿ ਬਹੁਤ ਦਰਸ਼ਕ ਜਿਹੜੇ ਨੇ ਵੇਟ ਕਰਦੇ ਨੇ, ਦੂਰੋਂ ਦੂਰੋਂ ਦੇਖਣ ਵੀ ਆਉਂਦੇ ਨੇ।
ਜੀ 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 ਜੀ
ਤੇ ਇਹਨੂੰ ਦੋ ਹਜ਼ਾਰ ਚੌਦਾਂ ਵਿੱਚ ਪਸ਼ੂ ਕਰੂਰਤਾ ਦੇ ਨਾਮ ਤੇ ਰੋਕ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਕਿਲਾ ਰਾਏਪੁਰ ਦੀਆਂ ਖੇਡਾਂ 'ਚ ਉਹ ਰਸ ਨਹੀਂ ਰਿਹਾ ਸੀਗਾ ਜਿਹੜਾ ਕਿ ਹੋਣਾ ਚਾਹੀਦਾ ਸੀਗਾ। ਲੇਕਿਨ ਮਾਨ ਸਰਕਾਰ ਨੇ ਬਹੁਤ ਉਪਰਾਲੇ ਕੀਤੇ, ਉਹਨਾਂ ਨੇ ਦੇਖਿਆ ਕਿ ਬਹੁਤ ਜ਼ਿਆਦਾ ਅਟੈਚਮੈਂਟ ਵੀ ਲੋਕਾਂ ਨੂੰ ਹੈ ਕਿ ਆਪਣਾ ਵਿਰਸਾ ਹੈ ਤੇ ਵਿਰਸੇ ਨੂੰ ਸੰਭਾਲਣ ਦੇ ਲਈ ਬੈਲਾਂ ਦੀ ਦੌੜ ਕਿਲਾ ਰਾਏਪੁਰ ਖੇਡਾਂ 'ਚ ਬੇਹੱਦ ਜ਼ਰੂਰੀ ਸੀ ਤੇ ਉਹਨਾਂ ਨੇ ਇੱਕ ਮਤਾ ਪਾਸ ਕੀਤਾ, ਇੱਕ ਉਹ ਐਕਟ ਲੈ ਕੇ ਆਏ ਜਿਹਦੇ ਵਿੱਚ ਇਹ ਸੁਨਿਸ਼ਚਿਤ ਕੀਤਾ ਗਿਆ ਕਿ ਕਿਸੇ ਵੀ ਰੂਪ 'ਚ ਕਿਸੇ ਵੀ ਪਸ਼ੂ ਦੇ ਨਾਲ ਕੋਈ ਕਰੂਰਤਾ ਨਹੀਂ ਕੀਤੀ ਜਾਏਗੀ। ਤੁਸੀਂ ਦੇਖਿਆ ਹੋਵੇਗਾ, ਪਹਿਲਾਂ ਜਿਹੜੇ ਲੋਕ ਪਸ਼ੂ ਪਾਲਦੇ ਸੀ, ਉਹਨਾਂ ਦੇ ਨੱਕ 'ਚ ਨੱਥ ਪਾਈ ਹੁੰਦੀ ਸੀ, ਰੱਸੀ ਪਾਈ ਹੁੰਦੀ ਸੀ। ਹੁਣ ਉਹ ਵੀ ਅਲਾਉਡ ਨਹੀਂ ਹੈਗਾ, ਉਹ ਵੀ ਪਸ਼ੂ ਕਰੂਰਤਾ ਦੇ ਵਿੱਚ ਆਉਂਦਾ ਵੀ ਤੁਸੀਂ ਉਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਕੰਟਰੋਲ ਕਰੋ, ਤੁਸੀਂ ਪਸ਼ੂ ਦੇ ਨੱਕ 'ਚ ਨੱਥ ਨਹੀਂ ਪਾ ਸਕਦੇ ਹੋ। ਤੇ ਲੋਕਾਂ ਨੇ ਵੀ ਸਮਝਿਆ ਹੈ ਤੇ ਇਹ ਪ੍ਰੈਕਟਿਸ ਹੁਣ ਨਹੀਂ ਹੁੰਦੀ। ਸਿਮਿਲਰਲੀ ਹੁਣ ਜਿਹੜੀ ਬੈਲਾਂ ਦੀ ਦੌੜ ਹੈ, ਬੈਲਾਂ ਦਾ ਪ੍ਰੋਪਰ ਦੇਖਿਆ ਜਾਂਦਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਪਰੇਸ਼ਾਨ ਤਾਂ ਨਹੀਂ ਕੀਤਾ ਜਾ ਰਿਹਾ, ਓਵਰ ਐਗਜ਼ੌਸਟਡ ਤਾਂ ਨਹੀਂ ਹੈਗੇ, ਉਹਨਾਂ ਨੂੰ ਕਿਤੇ ਲਗਾਤਾਰ ਬਿਨਾਂ ਖਾਏ ਪਿਲਾਏ ਦੌੜਾਇਆ ਤਾਂ ਨਹੀਂ ਜਾ ਰਿਹਾ, ਕਿਤੇ ਉਹਨਾਂ ਨੂੰ ਨੱਕ 'ਚ ਛੇਦ ਤਾਂ ਨਹੀਂ ਕੀਤੇ ਹੋਏ। ਇਸ ਤਰੀਕੇ ਦੇ ਨਾਲ ਪੂਰਾ ਸੁਨਿਸ਼ਚਿਤ ਕੀਤਾ ਜਾਂਦਾ ਕਿ ਜਿਹੜਾ ਤੁਹਾਡਾ ਬੈਲ ਹੈ ਉਹ ਪ੍ਰੋਪਰ ਹੈਲਦੀ ਹੋਣਾ ਚਾਹੀਦਾ। ਇਹ ਨਹੀਂ ਵੀ ਕੋਈ ਬੈਲ ਜੇ ਬਿਮਾਰ ਹੈ ਜਾਂ ਫਿਰ ਪੁਰਾਣਾ ਬੈਲ ਹੈ, ਉਹਨੂੰ ਤੁਸੀਂ ਖੇਡਾਂ 'ਚ ਦੌੜਾ ਰਹੇ ਹੋ, ਉਹ ਪਸ਼ੂ ਕਰੂਰਤਾ 'ਚ ਆਉਂਦਾ ਹੈ। ਤੇ ਇਹ ਪ੍ਰੋਪਰ ਚੈੱਕ ਦੇ ਨਾਲ ਕਿ ਤੁਹਾਡਾ ਬੈਲ ਬਿਲਕੁਲ ਹੈਲਦੀ ਹੈ, ਕਿਸੇ ਤਰੀਕੇ ਦਾ ਤਸ਼ੱਦਦ ਉਸ ਦੇ ਨਾਲ ਨਹੀਂ ਹੋ ਰਿਹਾ, ਤਾਂ ਤੁਸੀਂ ਉਸ ਨੂੰ ਆਪਣੀਆਂ ਬੈਲ ਦੌੜ 'ਚ ਦੌੜਾ ਸਕਦੇ ਹੋ। ਇਹ ਗੱਲ ਸੁਨਿਸ਼ਚਿਤ ਕੀਤੀ ਜਾਏ ਤਾਂ ਜਾ ਕੇ ਬੈਲ ਜਿਹੜੇ ਨੇ ਉਹ ਬੈਲ ਦੌੜ 'ਚ ਦੌੜਨਗੇ। ਇਹ ਪੈਕਟ ਲੈ ਕੇ ਆਈ ਸੀ ਪੰਜਾਬ ਦੀ ਮਾਨ ਸਰਕਾਰ, ਜਿਸ ਤੋਂ ਬਾਅਦ ਹੁਣ ਦੁਬਾਰਾ ਕਿਲਾ ਰਾਏਪੁਰ ਦੀਆਂ ਖੇਡਾਂ 'ਚ ਬੈਲ ਦੌੜ ਸ਼ੁਰੂ ਹੋਈ।
ਅੱਜ ਤੋਂ ਲੁਧਿਆਣਾ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਸੀਐਮ ਮਾਨ ਉੱਥੇ ਮੌਜੂਦ ਨੇ, ਉਹਨਾਂ ਨੇ ਜਿਹੜੀ ਹੈ ਸ਼ੁਰੂਆਤ ਕਰਾਈ ਹੈ ਬਲਦਾਂ ਦੇ ਦੌੜ ਦੀ। ਅੱਜ ਤੋਂ ਮੁੜ ਤੋਂ ਗਿਆਰਾਂ ਸਾਲ ਬਾਅਦ ਇਹ ਪਾਰੰਪਰਿਕ ਖੇਡਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਰਹੀਆਂ ਨੇ। ਕਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਪਾਰੰਪਰਿਕ ਖੇਡਾਂ ਨੂੰ ਜਿਹੜਾ ਉਤਸ਼ਾਹ ਮਿਲ ਰਿਹਾ?
ਬਿਲਕੁਲ ਉਤਸ਼ਾਹ ਮਿਲੇਗਾ, ਕਿਉਂਕਿ ਸਾਡੀ ਪਾਰੰਪਰਿਕ ਖੇਡਾਂ ਦੀ ਜੇ ਗੱਲ ਕਰੀਏ, ਇੱਕ ਕਬੱਡੀ ਮੇਨ ਹੈ। ਕਬੱਡੀ ਦੇ ਵੀ ਤੁਹਾਨੂੰ ਪਤਾ ਹੈ ਕਿ ਹੁਣ ਇੰਟਰਨੈਸ਼ਨਲੀ ਕਬੱਡੀ ਜਾਂਦੀ ਹੈ ਤੇ ਪਲੇਅਰ ਜਿਹੜੇ ਨੇ ਉਹ ਸਾਡੇ ਇੰਟਰਨੈਸ਼ਨਲ ਖੇਡਣ ਜਾਂਦੇ ਨੇ।
ਜੀ
ਤੇ ਸਿਮਿਲਰਲੀ ਕਿਲਾ ਰਾਏਪੁਰ ਦੀਆਂ ਖੇਡਾਂ ਵੀ ਹੈਗੀਆਂ ਨੇ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਪੇਂਡੂ ਸਪੋਰਟਸ ਨੇ, not only ਬਲਦਾਂ ਦੀ ਦੌੜ, ਪੇਂਡੂ ਸਪੋਰਟਸ ਬਹੁਤ ਸਾਰੇ ਨੇ ਜਿਹੜੇ ਕਿ ਜੇ ਅਸੀਂ ਉਹਦੀ ਪ੍ਰੈਕਟਿਸ ਨਾ ਕਰੀਏ, ਉਹਨਾਂ ਨੂੰ ਰਿਵਾਇਤੀ ਮੇਲਿਆਂ 'ਚ ਨਾ ਦਿਖਾਈਏ ਜਾਂ ਪ੍ਰਦਰਸ਼ਨੀਆਂ 'ਚ ਨਾ ਦਿਖਾਈਏ, ਤੇ ਸ਼ਾਇਦ ਉਹ ਲੁਪਤ ਹੋ ਜਾਣ ਬਹੁਤ ਹੀ। ਕਿਉਂਕਿ ਹੁਣ ਤੁਸੀਂ ਦੇਖਿਆ ਹੋਵੇਗਾ, ਜਿਹੜੇ ਸਾਡੇ ਪਹਿਲਵਾਨ ਨੇ ਉਹ ਪਹਿਲੇ ਜ਼ਮਾਨੇ 'ਚ ਜਿਮ ਜਿਮ ਤਾਂ ਨਹੀਂ ਸੀ ਹੁੰਦੇ, ਉਹ ਕਿਸ ਤਰੀਕੇ ਦੇ ਨਾਲ ਆਪਣੀ ਪਹਿਲਵਾਨੀ ਕਰਦੇ ਸੀ, ਕਿਸ ਤਰੀਕੇ ਦੇ ਨਾਲ ਉਹ ਆਪਣੀ ਬਾਡੀ ਬਣਾਉਂਦੇ ਸੀ, ਉਹਦਾ ਧਿਆਨ ਕਿਸ ਤਰੀਕੇ ਦੇ ਨਾਲ ਰੱਖਦੇ ਸੀਗੇ। ਤੇ ਇਹਦੇ 'ਚ ਬੜੀ ਇੰਟਰਸਟਿੰਗ ਗੱਲ ਹੁੰਦੀ ਹੈ ਕਿਲਾ ਰਾਏਪੁਰ ਦੀਆਂ ਖੇਡਾਂ 'ਚ ਵੀ ਬਹੁਤ ਉਮਰ ਦਰਾਜ਼ ਜਿਹੜੇ ਪਹਿਲਵਾਨ ਨੇ ਉਹ ਆਉਂਦੇ ਨੇ, ਕੋਈ ਟਰੈਕਟਰ ਖਿੱਚ ਕੇ ਦਿਖਾਉਂਦਾ ਹੈ, ਕੋਈ ਟਰੋਲੀ ਖਿੱਚ ਕੇ ਦਿਖਾਉਂਦਾ ਹੈ, ਕੋਈ ਦੰਦਾਂ ਦੇ ਨਾਲ ਮੋਟਰਸਾਈਕਲ ਖਿੱਚ ਕੇ ਦਿਖਾਉਂਦਾ, ਕੋਈ ਮੋਟਰਸਾਈਕਲ ਚੁੱਕ ਕੇ ਦਿਖਾਉਂਦਾ। ਇਹ ਇਹ ਦਿਖਾਉਣ ਵਾਸਤੇ ਕਿ ਇੱਕ ਰਿਵਾਇਤੀ ਤਰੀਕੇ ਦੇ ਨਾਲ ਤੁਸੀਂ ਜੇ ਆਪਣੀ ਬਾਡੀ ਬਿਲਡਿੰਗ ਕੀਤੀ ਹੈ, ਜੇ ਤੁਸੀਂ ਰਿਵਾਇਤੀ ਪਹਿਲਵਾਨ ਹੋ, ਕਿਸ ਤਰੀਕੇ ਦੇ ਨਾਲ ਆਪਣੀ ਬਾਡੀ ਨੂੰ ਤੁਸੀਂ ਆਪਣਾ ਬਾਡੀ ਬਿਲਡਿੰਗ ਕਰਦੇ ਹੋ ਤੇ ਫਿਰ ਉਹਦੇ 'ਚ ਕਿੰਨੀ ਜਾਨ ਹੁੰਦੀ ਹੈ, ਕਿਹੜੇ ਪਹਿਲਵਾਨ, ਦੇਸੀ ਪਹਿਲਵਾਨ 'ਚ ਕਿੰਨੀ, ਕਿਹਦੇ 'ਚ ਇੰਨੀ ਜਾਨ ਕਿ ਜਿਹੜਾ ਦੇਰ ਤੱਕ ਮੋਟਰਸਾਈਕਲ ਨੂੰ ਚੁੱਕ ਲੈਂਦਾ ਜਾਂ ਆਪਣੇ ਦੰਦਾਂ ਦੇ ਨਾਲ ਜਿਹੜਾ ਟਰੈਕਟਰ ਜਾਂ ਟਰਾਲੀ ਨੂੰ ਖਿੱਚ ਦਿੰਦਾ ਹੈ। ਤੇ ਇਹ ਸਾਡੀਆਂ ਰਿਵਾਇਤੀ ਖੇਡਾਂ ਨੇ, ਕਦੋਂ ਤੋਂ ਚੱਲੀਆਂ ਆ ਰਹੀਆਂ? ਉੱਨੀ ਸੌ ਤੀਹ 'ਚ ਕਿਲਾ ਰਾਏਪੁਰ ਦੀਆਂ ਖੇਡਾਂ ਦੀ ਸ਼ੁਰੂਆਤ ਹੋਈ ਸੀਗੀ, ਕਿਉਂਕਿ ਕਿਤੇ ਸਾਡੀਆਂ ਇਹ ਖੇਡਾਂ, ਇਹ ਸਾਡੇ ਬਾਡੀ ਬਿਲਡਿੰਗ ਦੀ ਜਿਹੜੀ ਪ੍ਰੈਕਟਿਸਿਸ ਹੈ, ਜਿਹੜੀ ਸਾਲ ਦਰ ਸਾਲ ਦਹਾਕਿਆਂ ਤੋਂ ਚੱਲੀਆਂ ਆ ਰਹੀਆਂ, ਸਾਡੇ ਪੁਰਖੇ ਕਰਦੇ ਹੁੰਦੇ ਸੀ, ਉਹ ਕਿਤੇ ਅਲੋਪ ਨਾ ਹੋ ਜਾਣ, ਕਿਤੇ ਨਾਲ ਨਾਲ ਜਿਹੜਾ ਜ਼ਮਾਨਾ ਜਿਵੇਂ ਚੇਂਜ ਹੁੰਦਾ ਹੈ ਤੇ ਸਾਡੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ ਇਹ ਨਾ ਭੁੱਲ ਜਾਣ ਵੀ ਅਸੀਂ ਕਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਪੁਰਖੇ ਸੀਗੇ ਉਹ ਆਪਣੀ ਸਿਹਤ ਦਾ ਖਿਆਲ ਰੱਖਦੇ ਸੀ, ਆਪਣੇ ਜਾਨਵਰਾਂ ਦਾ ਖਿਆਲ ਰੱਖਦੇ ਸੀ, ਉਸ ਜ਼ਮਾਨੇ 'ਚ ਕਿਹੜੀਆਂ-ਕਿਹੜੀਆਂ ਖੇਡਾਂ ਖੇਡੀਆਂ ਜਾਂਦੀਆਂ ਸੀਗੀਆਂ, ਉਹਨਾਂ ਨੂੰ ਜੀਵਿਤ ਰੱਖਣ ਦੇ ਲਈ ਇਹੋ ਜਿਹੇ ਮੇਲਿਆਂ ਦਾ ਬਹੁਤ ਮਹੱਤਵ ਹੁੰਦਾ, ਇਹੋ ਜਿਹੀਆਂ ਖੇਡਾਂ ਦਾ ਬਹੁਤ ਮਹੱਤਵ ਹੁੰਦਾ ਹੈ। ਤੇ ਇਸੇ ਤਰੀਕੇ ਦੇ ਜੌਹਰ ਜਿਹੜੇ ਨੇ ਉਹ ਬਹੁਤ ਲੋਕ ਦਿਖਾਉਂਦੇ ਨੇ। ਉਹਨਾਂ ਨੂੰ ਮੌਕਾ ਮਿਲਦਾ ਸਾਲ 'ਚ ਇੱਕ ਵਾਰੀ ਕਿ ਉਹ ਜਨਤਾ ਨੂੰ, ਲੋਕਾਂ ਨੂੰ ਦਿਖਾ ਸਕਣ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਜਾਨਵਰਾਂ ਦੇ, ਆਪਣੇ ਪਸ਼ੂਆਂ ਦਾ ਧਿਆਨ ਰੱਖਦੇ ਨੇ ਤੇ ਕਿਸ ਤਰੀਕੇ ਦੀਆਂ ਖੇਡਾਂ ਉਹ ਖੇਡਦੇ ਹੁੰਦੇ ਸੀ, ਜਿਹਨੂੰ ਅਜੇ ਤੱਕ ਉਹ ਸੁਰਜੀਤ ਰੱਖੇ ਹੋਏ ਨੇ। ਜੀ।
ਪੰਜਾਬ ਦੇ ਵਿੱਚ ਰਵਾਇਤੀ ਮੇਲਿਆਂ ਬਾਰੇ ਜੇ ਗੱਲ ਕਰੀਏ, ਬੜਾ ਮਹੱਤਵ ਹੈ ਪੰਜਾਬ ਦੇ ਵਿੱਚ ਰਵਾਇਤੀ ਮੇਲਿਆਂ ਦੇ, ਜਿਸ ਦੇ ਵਿੱਚ ਜੇ ਪਾਰੰਪਰਿਕ ਖੇਡਾਂ ਨਾ ਹੋਣ ਤਾਂ ਉਸ ਦੇ ਵਿੱਚ ਜਾਨ ਹੀ ਨਹੀਂ ਬਚਦੀ।
ਹੂੰ
ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ? ਤੁਸੀਂ ਕਿਹੜਾ ਮੇਲਾ ਲਾਸਟ ਦੇਖਿਆ ਸੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਵਾਲੇ, ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਪਾਰੰਪਰਿਕ ਖੇਡਾਂ ਸੀ ਜਿਹੜੀ ਅੱਜ ਦੀ ਜਨਰੇਸ਼ਨ ਨੂੰ?
ਬਿਲਕੁਲ, ਮੈਨੂੰ ਯਾਦ ਹੈ ਮੈਂ ਕਿਲਾ ਰਾਏਪੁਰ ਖੇਡਾਂ ਹੀ ਦੇਖੀਆਂ ਸੀ ਦੋ ਹਜ਼ਾਰ ਬਾਰਾਂ ਵਿੱਚ।
ਹੂੰ ਹੂੰ
ਮੈਂ ਕਿਲਾ ਰਾਏਪੁਰ ਖੇਡਾਂ ਦੇਖੀਆਂ ਸੀਗੀਆਂ। ਉਹਦੇ 'ਚ ਬਲਦਾਂ ਦੀ ਦੌੜ ਦੀ ਜੇ ਗੱਲ ਕਰੀਏ, ਖਾਸ ਤੌਰ 'ਤੇ ਬਲਦਾਂ ਦੀ ਦੌੜ, because ਇੰਨਾ ਮੁਸ਼ਕਿਲ ਹੁੰਦਾ ਬਲਦਾਂ ਦੀ ਦੌੜ 'ਚ ਬੈਲੈਂਸ ਬਣਾਉਣਾ। ਜਿਹੜਾ ਸ਼ਖਸ ਉੱਤੇ ਖੜਾ ਹੋ ਕੇ ਬਲਦਾਂ ਨੂੰ ਕੰਟਰੋਲ ਕਰਦਾ ਹੈ, ਇੰਨਾ ਮੁਸ਼ਕਿਲ ਹੁੰਦਾ ਉਹਦੇ ਲਈ ਬੈਲੈਂਸ ਬਣਾਉਣਾ। ਬਾਕੀ ਜੇ ਤੁਸੀਂ ਗੱਲ ਕਰੋ ਕਿ ਟਰੈਕਟਰ ਨੂੰ ਦੰਦਾਂ ਦੇ ਨਾਲ ਖਿੱਚਣਾ, ਉਹ ਬਹੁਤ ਹੀ ਜ਼ਿਆਦਾ ਇੱਕ ਡਿਫਰੈਂਟ ਜਿਹਨੂੰ ਕਹਿੰਦੇ ਆ ਵੀ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ ਇਹ ਚੀਜ਼ਾਂ, ਬਿਲਕੁਲ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ। ਲੋਕ ਇੰਨੇ ਇੰਨੇ ਤਗੜੇ ਪਹਿਲਵਾਨ ਉੱਥੇ ਆਉਂਦੇ ਨੇ ਜਿਹੜੇ ਕਦੀ ਜਿਮ ਨਹੀਂ ਗਏ, ਜਿਹੜੇ ਸਿਰਫ ਆਪਣੇ ਪਿੰਡ 'ਚ, ਆਪਣੇ ਘਰ 'ਚ ਖੁਰਾਕਾਂ ਖਾਂਦੇ ਨੇ ਤੇ ਆਪਣੀ ਦੇਸੀ ਤਰੀਕਿਆਂ ਦੇ ਨਾਲ ਆਪਣੀ ਬਾਡੀ ਬਿਲਡਿੰਗ ਕਰਦੇ ਨੇ। ਤੇ ਇਹ ਚੀਜ਼ਾਂ ਹੀ ਮੇਲੇ ਦੀ ਅਟਰੈਕਸ਼ਨ ਹੁੰਦੀਆਂ ਨੇ, ਕਿਉਂਕਿ ਇਹ ਚੀਜ਼ਾਂ ਅਜਿਹੀਆਂ ਨੇ ਕਿ ਤੁਸੀਂ ਨਾਰਮਲੀ ਜਦ ਬਾਹਰ ਜਾ ਕੇ ਦੇਖਣ ਜਾਓ ਤਾਂ ਤੁਹਾਨੂੰ ਸ਼ਾਇਦ ਨਹੀਂ ਮਿਲਣਗੀਆਂ। ਤੁਹਾਨੂੰ ਵੀ ਵੇਟ ਹੀ ਕਰਨਾ ਪਏਗਾ ਕਿ ਇੱਦਾਂ ਦਾ ਕੋਈ ਟਰੈਡੀਸ਼ਨਲ ਮੇਲਾ ਲੱਗੇ ਤੇ ਇੱਦਾਂ ਦੀਆਂ ਕੋਈ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣ। ਬਾਕੀ ਖੇਡਾਂ ਦੀ ਗੱਲ ਹੈ, ਉਹ ਵੀ ਇਹਨਾਂ ਮੇਲਿਆਂ ਕਰਕੇ ਜੀਵਿਤ ਨੇ ਸਾਡੀਆਂ ਟਰੈਡੀਸ਼ਨਲ ਖੇਡਾਂ। ਔਰ ਜੇ ਮਿਊਜ਼ਿਕ ਦੀ ਗੱਲ ਕਰੀਏ, ਟਰੈਡੀਸ਼ਨਲ ਮਿਊਜ਼ਿਕ, ਕਿਉਂਕਿ ਮੇਲਿਆਂ 'ਚ ਵੀ ਬਹੁਤ ਸਾਰੇ ਜਿਹੜੇ ਪੁਰਾਣੇ ਸਿੰਗਰਸ ਹੈ ਉਹਨਾਂ ਨੂੰ ਬੁਲਾਇਆ ਜਾਂਦਾ, ਉਹ ਆਪਣੇ ਪੁਰਾਣੇ ਟਾਈਮ ਦੇ ਗਾਣੇ ਗਾਉਂਦੇ ਨੇ ਜਿਹਨਾਂ ਨੂੰ ਲੋਕ ਅੱਜ ਵੀ ਪਸੰਦ ਕਰਦੇ ਨੇ। ਇਹਦੇ ਨਾਲ ਸਾਡਾ ਟਰੈਡੀਸ਼ਨਲ ਮਿਊਜ਼ਿਕ ਵੀ ਅੱਗੇ ਵੱਧਦਾ ਹੈ। ਤੇ ਇਹ ਬਹੁਤ ਹੀ ਚੰਗਾ ਉਪਰਾਲਾ ਹੈ ਭਗਵੰਤ ਮਾਨ ਦਾ ਕਿ ਕਿਲਾ ਰਾਏਪੁਰ, ਜਿਹਨੂੰ Pendoo ਓਲੰਪਿਕ ਕਿਹਾ ਜਾਂਦਾ ਸੀਗਾ, because ਤੁਸੀਂ ਅਸੀਂ ਇੱਥੇ ਗੱਲ ਕਰ ਰਹੇ ਹਾਂ, ਤੁਸੀਂ ਇਮੈਜਿਨ ਨਹੀਂ ਕਰ ਪਾਓਗੇ ਕਿ ਕੀ ਉਸ ਮੇਲੇ 'ਚ ਹੁੰਦਾ ਜਦ ਤੱਕ ਤੁਸੀਂ ਉਹਨੂੰ ਦੇਖੋਗੇ ਨਹੀਂ।
ਬਿਲਕੁਲ।
ਤੇ ਜਿੱਦਾਂ ਤੁਸੀਂ ਕਿਹਾ ਕਿ ਗਿਆਰਾਂ ਸਾਲ ਹੋ ਗਏ, ਕਿਸੇ ਨੂੰ ਪਤਾ ਹੀ ਨਹੀਂ ਕਿਲਾ ਰਾਏਪੁਰ ਖੇਡਾਂ ਦਾ। ਮੈਨੂੰ ਵੀ ਦੋ ਹਜ਼ਾਰ ਬਾਰਾਂ 'ਚ ਮੈਂ ਆਖਰੀ ਵਾਰ ਕਿਲਾ ਰਾਏਪੁਰ ਦੀਆਂ ਖੇਡਾਂ ਦੇਖੀਆਂ ਸੀਗੀਆਂ, ਪਰ ਹੁਣ ਜੇ ਮੇਲਾ ਦੁਬਾਰਾ ਸ਼ੁਰੂ ਹੋਇਆ, ਬੱਚੇ ਜਾਂ ਤੁਸੀਂ ਜਾਂ ਕੋਈ ਜਾਏਗਾ ਦੇਖਣ, ਜੋ ਐਕਸਪੀਰੀਅੰਸ ਤੁਸੀਂ ਉੱਥੋਂ ਕਰੋਗੇ ਨਾ, ਉਹ ਤੁਹਾਨੂੰ ਟੀਵੀ 'ਚ ਜਾਂ ਫੋਨ 'ਚ ਜਾਂ ਪੜ੍ਹ ਕੇ ਨਹੀਂ ਮਿਲੇਗਾ ਜੋ ਤੁਸੀਂ ਉੱਥੇ ਦੇਖੋਗੇ। ਇਸ ਲਈ ਰਿਵਾਇਤੀ ਮੇਲੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਇਹ ਬਹੁਤ ਹੀ ਚੰਗਾ ਉਪਰਾਲਾ ਸੀਐਮ ਮਾਨ ਦੇ ਵੱਲੋਂ ਕੀਤਾ ਗਿਆ। ਉਮੀਦ ਹੈ ਤੁਹਾਨੂੰ ਜਾਣਕਾਰੀ ਮਿਲੀ ਹੋਊਗੀ ਇਸ ਇੰਟਰਵਿਊ ਦੇ ਥਰੂ। ਮੈਡਮ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ ਉਹ ਜ਼ਰੂਰ ਤੁਹਾਨੂੰ ਪਸੰਦ ਆਈ ਹੋਊਗੀ। ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab Haryana Himachal. ਧੰਨਵਾਦ।